ਜਿਹੜੇ ਸੁੱਤੇ ਉੱਠ ਤੁਰ, ਬਾਏ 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 ਬਾਏ।
ਗਰਮ ਦਾਲ ਸਿੱਟਤੀ, ਲੈ ਲਾ ਉੱਤੇ।
ਇਹ ਮੇਰਾ ਸੂਟ
ਗਰਮ ਦਾਲ ਸਿੱਟਤੀ ਉਹਦੇ, ਲੈ ਲਾ।
ਲੂਤਾ ਇੰਨਾ ਉਹ ਨਹੀਂ ਹੁੰਦਾ। ਹੁਣ ਲੈ ਕੇ ਅੜੂੰਗਾ ਦੱਸ।
ਏਦਾਂ ਥੋੜੀ ਹੁੰਦੀ ਹੈ। ਮੰਮੀ ਹੁਣ ਦੌੜਾਂ ਲੱਗੀਆਂ, ਗਰਮ ਦਾਲ ਡੁੱਲ ਗਈ, ਲੈ ਲਾ।
ਵਾਹ, ਮਟਰ ਪਨੀਰ ਖਰਾਬ ਕਰਤਾ ਸਾਡਾ।
ਜੱਚੂ ਕੀ ਕਰਦਾ?
ਬਾਟੇ ਮੋਰੇ ਬੈਠੀ ਉਹ।
ਉਹ ਜੱਚੂ ਦੇਖ।
ਲੈ ਉਹਦਾ ਕੰਮ ਸਹੀ ਆ।
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਖਾਣਾ ਡਰ ਗਈ।
ਖਾ ਲਾ, ਖਾ ਲਾ, ਖਾ ਲਾ। ਆ ਲੈ ਚਮਚਾ।
ਆਹ ਕਮਰਾ ਠੰਡਾ ਉਹਦੇ ਨਾਲੋਂ।
ਆ ਲੈ।
ਮੈਂ ਅੱਗੇ ਵੀ
ਘਰੋਂ ਬੰਦ ਰੱਖਣਾ ਦੇ ਨਾ ਰੋ।
ਰੋਟੀ ਬਣਾਈ ਅਮਨ ਧੋ ਲਿਆ ਹੋਰ ਲੂਤਾ ਮੈਨੂੰ ਕੋਈ ਨਹੀਂ, ਮੈਂ ਧੋ ਲਾ। ਮੈਂ ਵੀ ਆ ਇਹ ਗੱਲ ਦੋ ਰੋਟੀ ਦਿੱਤੀ, ਮੈਂ ਕਿਹਾ ਇੰਨੀ ਭਾਰੀ ਰੋਟੀ। ਨਹੀਂ ਆਇਆ, ਰੋਟੀ ਖਾ ਲਾ।
ਜਿਹੜੇ ਸੁੱਤੇ ਉੱਠ ਤੁਰ, ਬਾਏ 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 ਬਾਏ।
ਲੋ ਚੱਲੇ ਅਸੀਂ ਹੁਣ ਆਪਣੇ ਘਰ ਨੂੰ। ਨਿਆਣੇ ਬੋਤਲ ਕੁੜੀ ਦੀ ਲੈ ਲਈ।
ਹੂੰ।
ਚਲੋ।
ਬੈਗ ਤੇ।
ਉਹ ਜੀ ਰੱਖੜੀ ਲੈ ਕੇ ਅਸੀਂ ਆ ਗਏ ਸੀ ਅੱਜ ਰੱਖੜੀ ਬੰਨ ਕੇ, ਤੇ ਆ ਦਿੱਤਾ ਸੂਟ ਤੇ ਪੈਂਟ ਕਮੀਜ਼ ਆ। ਹਮ, ਭਾਬੀ ਨੇ ਦਿੱਤਾ ਸੂਟ ਤੇ ਨਾਲ
ਪਾੜੀ ਸੁੱਟਿਆ।
ਮੇਰੇ ਤੋਂ ਹੀ ਫਟ ਗਿਆ ਸੀ।
ਕਢਾ ਦਿੱਤਾ ਤੈਨੂੰ?
ਹਾਂ, ਆਹ ਸੂਟ ਦਿੱਤਾ ਜੀ ਤੇ ਪੰਜ ਸੌ ਰੁਪਿਆ ਸੀ ਨਾਲ। ਪੈਸੇ ਕਿੱਥੇ ਗਏ?
ਪੈਸੇ ਹੁਣੀ ਪਏ ਪਰਸ 'ਚ।
ਐ ਪਰਸ ਦੇ ਫੜੇ, ਪੈਂਟ ਕਮੀਜ਼ ਦੇ ਨਾਲ। ਹਾਂ, ਪੰਜ ਸੌ ਰੁਪਿਆ ਦਿੱਤਾ ਨਾਲ ਭਾਬੀ ਨੇ, ਤੇ ਆਹ ਸੂਟ ਸੀ ਨਾਲ, ਤੋਲੀਆ, ਇਹ ਪੈਂਟ ਕਮੀਜ਼ ਸੀ। ਤੇ ਵੱਡੀ ਭੈਣ ਉੱਥੇ ਹੀ ਚੱਲੇ, ਛੋਟੀ ਚਲ ਗਈ ਸੀ।
ਛੋਟੀ ਗੱਲ ਹੀ ਚਲ ਗਈ।
ਹਾਂ, ਉਹ ਕੱਲ੍ਹ ਹੀ ਚਲ ਗਈ ਸੀ।
ਆਪ ਵੀ ਆਉਣ ਲੱਗੇ ਸੀਗੇ, ਫਿਰ ਆਪਾਂ ਰੁਕ ਗਏ।
ਹਾਂ, ਫਿਰ ਮੈਂ ਆਹੀ ਰਾਤ ਰਹਿ ਲਿਆ ਸੀ।
ਸਿਲਕ ਦਾ ਇਹ ਕੀ ਸਾਦੇ ਨੂੰ?
ਪਰ ਸਿੰਥੈਟਿਕ ਜਿਹਾ। ਜੱਸੂ ਆਉਂਦੀ ਸੌ ਗਈ ਆ, ਦੇਖੋ ਉਹ ਪੜਨ ਡਈ ਆ ਚੁੰਡੀ ਖਿਲਾਰ ਕੇ ਆ। ਜੱਸੂ ਸੌ ਗਈ ਦੇਖੋ।
ਭਾਂਡੇ ਢਿੰਡੇ ਧੋਤੇ ਆ ਸਾਰੇ, ਹੁਣ ਡੱਬਾ ਵੀ ਧੋ ਹੋ ਰਿਹਾ ਤੇ ਇੱਧਰ
ਆਹ ਭਾਂਡੇ ਧੋਤੇ ਆ, ਟਿਫਨ ਵੀ ਧੋ ਲਿਆ, ਕਿੰਨਾ ਗੰਦਾ ਹੋ ਗਿਆ ਇਹ।
ਟਿਫਨ ਦਾ ਕਿਹੜਾ ਮੈਨੂੰ ਪਤਾ ਹੈਗਾ।
ਲੈ, ਜਿਹੜੀ ਗੰਦੀ ਚੀਜ਼ ਦੇਖਦੀ ਹੁੰਦੀ ਨਾ ਧੋਣ ਵਾਲੀ, ਉਹ ਧੋ ਦੇਣੀ ਚਾਹੀਦੀ ਆ।
ਹੂੰ। ਉਹ ਲੈਂਦੇ ਸੀਗੇ ਲਾਈਟ ਜੱਟ ਨੂੰ ਨੀ, ਉਹ ਚੌਂਕ 'ਚ ਖੜਾ ਕੇ ਤੋਰੇ ਨੀ ਲੈਂਦੇ ਸੀਗੇ ਲਾਈਟ ਜੱਟ ਨੂੰ।
ਲਓ ਜੀ, ਰੱਖੜੀ ਤੇ ਮੇਰੀ ਛੋਟੀ ਭੈਣ ਵੀ ਆਈ ਸੀ, ਬਟ ਉਹ ਬਲੌਗ 'ਚ ਨਹੀਂ ਆਈ।
ਹਮ, ਤਿੰਨੇ ਹੀ ਭੈਣਾਂ ਹੋਈਆਂ ਸੀ ਇਕੱਠੀਆਂ ਤੇ ਇਕੱਠੀਆਂ ਹੋਈਆਂ ਸੀਗੀਆਂ, ਪਰ ਵੀਡੀਓ 'ਚ ਨਹੀਂ ਇਕੱਠੀਆਂ ਹੋਈਆਂ।
ਉੱਦਾਂ ਇਕੱਠੀਆਂ ਸੀ।
ਵੀਡੀਓ ਵਿੱਚ ਦੋ ਹੀ ਇਕੱਠੀਆਂ ਹੋਈਆਂ ਤੇ
ਜਦੋਂ ਦੇ ਵਿਆਹ ਹੋਏ ਨਾ, ਉਦੋਂ ਦੇ ਪਹਿਲੀ ਵਾਰੀ ਇਕੱਠੀਆਂ ਹੋਈਆਂ ਤਿੰਨੇ ਜਾਣੀਆਂ ਜਦੋਂ ਦੇ ਵਿਆਹ ਹੋਏ ਆ।
ਹਾਂ, ਜਦੋਂ ਦੇ ਇਹਨਾਂ ਦੇ ਵਿਆਹ ਹੋਏ ਆ, ਤਿੰਨੇ ਜਾਣੀਆਂ ਪਹਿਲੀ ਵਾਰ ਇਕੱਠੀਆਂ ਹੋਈਆਂ ਸੀਗੀਆਂ ਤੇ ਫਸਟ ਟਾਈਮ ਇਕੱਠੀਆਂ ਹੋਈਆਂ, ਫਸਟ ਟਾਈਮ।
ਪਰ ਜਿਹੜੀ ਸਾਡੀ ਛੋਟੀ ਆ, ਬਲੌਗ 'ਚ ਨਹੀਂ ਆਈ।
ਹੂੰ
ਵੱਡੀ ਦਾ ਤੁਹਾਨੂੰ ਪਤਾ ਉਹਦਾ ਆਈ ਜਾਂਦੀ ਆ।
ਵੱਡੀ ਆ ਜਾਂਦੀ ਆ ਤੇ ਛੋਟੀ ਨਹੀਂ। ਉਹਦਾ ਹੁਣ ਨਿੱਕਰ ਪਾਈ ਸੀਗੀ, ਉਹ ਉਹਨੂੰ ਉੱਥੇ ਖੜੀ ਕਰਤਾ ਜਾ ਕੇ।
ਤੇ ਗਰਮੀ ਥੋੜੀ ਨਾ ਲੈਂਦੇ ਉਹਨੂੰ। ਉਹ ਵੀ ਫੜਾ, ਚਾਹ ਵਾਲਾ ਵੀ ਫੜਾਵੋ।
ਕੱਪੜੇ ਤਾਂ ਲਾਉਣ ਦੀ, ਕੱਪੜੇ ਤਾਂ ਲਾਉਣ ਦੀ।
ਭਾਂਡੇ ਜਦੋਂ ਧੋਤੇ, ਚਾਹ ਵਾਲਾ ਵੀ ਉੱਦਾਂ ਹੀ ਪਿਆ, ਕੜਾਈ ਵੀ ਉੱਦਾਂ ਹੀ ਪਈ ਧੋਣ ਵਾਲੀ।
ਜਿੰਨੇ ਕੁ ਵਿੱਚ ਸੀਗੇ ਧੋਤੇ।
ਮੈਂ ਦੂਜੀ ਵਾਰੀ ਕੰਮ ਪਾਇਆ ਮੈਨੂੰ ਤੁਸੀਂ। ਇਹਨਾਂ ਨੂੰ ਇੱਕੋ ਵਾਰੀ ਧੋ ਦਿੰਦੇ ਤਾਂ ਮੈਂ ਗੈਸ ਨੂੰ ਸਾਫ਼ ਕਰ ਲੈਂਦੀ।
ਹੂੰ
ਹਿਸਾਬ ਆ, ਜਿਹੜੇ ਵਿੱਚ ਆ ਬਸ ਉਹੀ ਧੋਣੇ।
ਅੱਛਾ, ਚਲੋ।
ਤੁਸੀਂ ਪਤਾ ਹੀ ਕਰੋ, ਤੁਸੀਂ ਕਮਰੇ ਵਿੱਚ ਨਾ ਚਾਦਰ ਨੂੰ ਫੇਰ ਲਓ, ਚਾਦਰ ਚੂਦਰ ਵਿਛਾ ਕੇ ਨਾ, ਤੇ ਨਿਆਣਿਆਂ ਦੇ ਸਾਰੇ ਕੱਪੜੇ ਚੱਕ ਲਓ, ਜਿਹੜੇ ਧੋਣ ਵਾਲੇ ਮਸ਼ੀਨ 'ਚ ਰੱਖ ਲਓ, ਫੇਰ ਕੱਲ ਨੂੰ ਧੋਵਾਂਗੇ।
ਹੂੰ
ਅੱਜ ਦਾ ਟਾਈਮ ਹੈ ਨਹੀਂ ਧੋਣ ਨੂੰ।
ਚੱਲ ਵੇ।
ਆਪੋ ਇਹਨਾਂ ਨੇ ਸਾਰਿਆਂ ਨੇ ਸੋ ਲਿਆ ਦੁਪਹਿਰੇ। ਇਹ ਵੀ ਸੋ ਲਿਆ, ਜਸਲੀਨ ਨੇ ਵੀ ਸੋ ਲਿਆ ਤੇ ਜੱਸੂ ਨੇ ਵੀ ਸੋ ਲਿਆ, ਸਹਿਜ ਨੇ ਵੀ ਸੋ ਲਿਆ।
ਹੂੰ
ਮੈਂ ਕੱਲੀ, ਮੈਨੂੰ ਕੱਲੀ ਨੂੰ ਨਹੀਂ ਮੈਂ ਤਾਂ ਸੋ ਹੋਇਆ।
ਤੂੰ ਵੀ ਸੁੱਤੀ ਸੀਗੀ, ਸੌਂ ਸੂ ਕੇ ਕਹਿੰਦੀ ਮੈਂ ਸੁੱਤੀ ਨਹੀਂ।
ਉਹ ਬੱਸ ਕਰਿਆ ਕਰੋ, ਮੈਨੂੰ ਤਾਂ ਇੱਕ ਮਿੰਟ ਵੀ ਨਹੀਂ ਜਾ ਗਏ।
ਹੁਣ ਹੁਣ ਇੱਧਰ ਮੈਂ ਕਹੀ ਜਾਊਂਗਾ ਸੌਂ, ਮੈਂ ਸੁੱਤਾ ਨਹੀਂ, ਮੈਂ ਸੁੱਤਾ ਨਹੀਂ।
ਮੈਂ ਬਸ ਚੁੱਪ ਕਰਕੇ ਬੈਠੀ ਸੀ ਕਿ ਮੈਂ ਚੱਲ ਬਾਹਰ ਜਸਲੀਨ ਨੂੰ ਲੈ ਕੇ ਨਾ ਚੁੱਪ ਕਰਕੇ, ਉਹਦਾ ਮੈਨੂੰ ਸੌਣ ਦਿੱਤਾ ਹੀ ਨਹੀਂ ਉਹਨੇ। ਕਦੀ ਮੇਰੇ ਸਿਰ ਤੇ ਹੱਥ ਰੱਖੀ ਜਾਵੇ, ਕਦੀ ਮੇਰੇ ਬਾਂਹ ਤੇ ਮੂੰਹ ਰੱਖੀ ਜਾਵੇ। ਉਹਨੇ ਇੱਕ ਮਿੰਟ ਵੀ ਨਹੀਂ ਸੌਣ ਦਿੱਤਾ ਮੈਨੂੰ। ਆਪੋ ਤੁਸੀਂ
ਕੀ?
ਆਪੋ ਤੁਸੀਂ ਕਿੰਨੇ ਵਜੇ ਸੁੱਤੇ ਦੱਸਿਓ? ਦਸ ਵਜੇ ਸੁੱਤੇ ਜਾ ਕੇ ਚਾਰ ਵਜੇ ਉੱਠੇ।
ਲੈ ਲੋ, ਦੋ ਵਾਰੀ ਸੁੱਤਾ ਜਾ ਕੇ।
ਬਸ ਕਰਿਆ ਕਰੋ।
ਮੈਂ ਤਾਂ ਰਾਤ ਨੂੰ ਵਜੇ ਸੁੱਤਾ। ਕੀ ਆ?
ਆਲੂ।
ਕੀ ਆਲੂ?
ਉਦੋਂ ਮੈਂ ਕਿਹਾ ਵੀ ਇੰਨੇ ਨਾ ਲਵੋ, ਬਰਸਾਤਾਂ ਦੇਣਾ ਗਲ ਗਏ ਸਾਰੇ, ਸੁੰਡੀਆਂ ਪੈ ਗਈਆਂ ਉਹਨਾਂ 'ਚ।
ਦਿਖਾਲ ਕਿੱਥੇ ਆ? ਸੁੰਡੀਆਂ ਪੈ ਗਈਆਂ ਇੱਥੇ।
ਆ ਕੀ ਆ?
ਇੱਕੋ ਹੀ ਆ, ਫੇਰ ਇੱਕ ਅੱਧਾ ਕਿਤੇ ਹੁੰਦਾ ਹੀ ਆ।
ਇੱਕੋ ਨਹੀਂ ਆ, ਦੇਖੋ ਸਾਰੇ ਹੀ ਵਿੱਚ ਆ।
ਹਾਂ,
ਬਾਹਰ ਲਿਆ ਕੇ ਉਹਨਾਂ ਨੂੰ ਕਰੋ ਛਾਂਟ।
ਕੱਢਦੇ ਉਹਨੂੰ ਫੇਰ ਇੱਕ ਅੱਧੇ ਨੂੰ ਵਿੱਚੋਂ।
ਸਾਰੇ ਹੀ ਆ, ਸੁੱਟ ਦੋ ਸਾਰਿਆਂ ਨੂੰ।
ਕਹਿੰਦੇ ਨੀ ਹੁੰਦੇ, ਇੱਕ ਆਲੂ ਗਲਿਆ ਸਾਰਿਆਂ ਨੂੰ ਗਾਲ ਦਿੰਦਾ, ਕਿ ਇੱਕ ਦੀ ਸੰਗਤ ਮਾੜੀ ਤੇ ਸਾਰਿਆਂ ਦੀ ਸੰਗਤ ਮਾੜੀ ਹੋ ਜਾਂਦੀ। ਇਹ ਹਿਸਾਬ ਇਹ ਆਲੂਆਂ ਦਾ।
ਚੰਗੀ ਸੰਗਤ ਤੁਸੀਂ ਬੜਾ ਚੰਗਾ ਕੰਮ ਕਰ ਲਿਆ। ਮੈਂ ਕਿਹਾ ਵੀ ਆਲੂ ਨਾ ਲਓ ਇੰਨੇ, ਬਰਸਾਤਾਂ ਦੇਣਾ ਉਦਾਂ ਵੀ ਆਲੂ ਇਹ ਸਹੀ ਨਹੀਂ ਹੁੰਦੇ ਹੈਗੇ, ਇਹ ਫੁੱਟ ਉਹ ਮਾਰ ਜਾਂਦੇ ਆ, ਫੁੱਟ ਜਿਹਾ ਮਾਰ ਜਾਂਦੇ ਹੁੰਦੇ ਇਹ।
ਹੂੰ ਹੂੰ
ਮੇਰੀ ਤਾਂ ਕੋਈ ਮੰਨਦਾ ਹੀ ਨਹੀਂ, ਕਹਿਣ ਦੇ ਵਾਲਾ ਕੰਜੂਸੀਆਂ ਕਰਦੀ ਆ ਲੈਣ ਦੀ ਮਾਰੀ ਕਰਦੀ ਪਈ।
ਹੂੰ।
ਕੰਮ ਹੁਣ ਕਿੱਦਾਂ ਖਲਾਰਾ ਪਿਆ ਆ, ਰਸੋਈ ਸਾਫ਼ ਕੀਤੀ, ਹੁਣ ਕਮਰਾ ਕਰਨਾ।
ਆ ਕੁੜੀ ਨੇ ਲੱਡੂ ਸਾਰੇ ਪਾਸੇ ਖਿਲਾਰਤੇ ਆ, ਖਾਦੇ ਹੈ ਹੀ ਨਹੀਂ ਇੰਨੇ ਜੱਸੂ ਨੇ ਐਤਕੀ।
ਬਾਅਦ ਚ ਖਾਣ ਨੂੰ ਦਿਲ ਕਰਨਾ ਜਦ ਮੁੱਕ ਗਏ ਇਹ। ਅਗਲਾ ਚੂਰਨ ਕਿੱਥੇ ਬਾੜੇ ਆ ਇਹਨਾਂ ਨੇ।
ਦੇ ਦਿੱਤਾ।
ਚਾਦਰਾਂ ਲੈਣੀਆਂ ਨਵੀਆਂ, ਚਾਦਰਾਂ ਹੈ ਨਹੀਂ ਮੇਰੇ ਕੋਲ।
ਨਿਆਣੇ ਵੀ ਸਾਰੇ ਖੁਸ਼ ਹੋ ਗਏ ਕੱਲ
ਨਾ।
ਚੀਜ਼ੀਆਂ ਦੇ ਨਾਲ, ਹਨਾ ਜੱਛੇ? ਕੱਲ ਨਿਆਣੇ ਵੀ ਜੱਸੂ ਨੇ ਖੁਸ਼ ਕਰਤੇ ਸਾਰੇ, ਹਨਾ ਜੱਸੂ? ਕੱਲ ਪੌੜੀਆਂ ਡਿੱਗ ਗਈ, ਪੌੜੀਆਂ ਡਿੱਗੀ, ਬਚ ਗਈ ਤੂੰ। ਹੂੰ ਕੀ? ਹਾਂ
ਇੱਧਰ ਆ, ਇੱਧਰ ਇੱਧਰ ਆ, ਖਾਓ
ਮੰਮਾ, ਨਵੀਆਂ ਚਾਦਰਾਂ ਹੀ ਤੇ ਨਵੀਆਂ ਚਾਦਰਾਂ ਹੀ ਲੈ ਲਓ, ਆਹੀ ਵਿਛਾਈ ਜਾਣੀਆਂ ਹੁਣ।
ਚਾਦਰਾਂ ਯਾਰ। ਹਾਂ, ਨਕੰਮੀ ਲਾ ਦੀ ਚਾਦਰ ਹੁਣ।
ਹਾਂ
ਡੋਰੀਮੋਨ ਵਾਲੀ ਵਿਛਾ ਲਓ।
ਉਹ ਪਾਣੀ ਕਿੱਥੇ ਆ?
ਲੈ।
ਹਾਂ, ਡੋਰੀਮੋਨ ਵਾਲੇ ਵਿਛਾ ਲਓ।
ਲੱਭਦੀ ਨਹੀਂ, ਮੈਂ ਨਹੀਂ ਰੱਖ ਲਈਆਂ ਮੈਂ।
ਪੱਕਾ ਡੋਰੀ।
ਰੁਕ ਜਾ ਜੱਸੂ, ਰੁਕ ਜਾ, ਚਾਦਰ ਵਿਛਾ ਲੈਂਦੇ ਪੁੱਤ।
ਮੈਨੂੰ ਤਾਂ ਆਪਣਾ ਨਹੀਂ ਪਤਾ ਹੁੰਦਾ ਕਿੱਥੇ ਗਵਾਚੀਆਂ ਮੈਂ।
ਪਾਪਾ, ਤੂੰ ਵੀ ਆਪ ਕੱਪੜੇ ਤਾਂ ਬੜੇ ਮੰਗਵਾਉਂਦੇ ਆ, ਪਰ ਇੱਕ ਚਾਦਰ ਨਹੀਂ ਤਾਂ ਤੂੰ ਮੰਗਾਓਗੇ।
ਲੈ।
ਚਾਦਰ ਕਿਹੜੀ ਮੰਗਾਉਣੀ ਯਾਰ? ਚਾਦਰ ਮੰਗਾਉਣੀ ਆਪਾਂ ਉਹ ਹੁਣ
ਜਿਹੜੀ ਮਰਜ਼ੀ ਮੰਗਾ। ਨਹੀਂ ਪਾਪਾ, ਜਿੱਤੇ ਨਾ ਅਸਲੀ ਆਉਂਦੀਆਂ, ਅਸਲੀ ਅਸਲੀ ਜਿੱਤੇ ਲੱਗਦਾ ਨਹੀਂ, ਉਹ ਸਾਰਾ ਕੁਝ ਅਸਲੀ ਲੱਗਦਾ, ਉਹ ਵਾਲੀ ਮੰਗਾਇਓ।
ਲਾਈਟਾਂ ਵਾਲੀ, ਲਾਈਟਾਂ ਵਾਲੀ।
ਡਾਟਾ ਡਾਟਾ ਉੱਤੇ ਵੀ ਲਾ ਸਕਦੇ ਆ ਚਾਦਰਾਂ।
ਉਧਰੋਂ ਵਿਛਾਉਣੀ ਆ।
ਮੇਰੇ ਦੋ ਤੇਰੇ, ਦੋ ਮੇਰੇ, ਬਰਾਬਰ। ਚੱਲ।
ਮੈਂ ਤਾਂ ਮੰਮੀ ਨੇ ਦੇਤੀਆਂ ਸੀ ਸਾਰੀਆਂ। ਹਾਂ ਵੀ ਕਰਦੀ।
ਚੱਲ ਜੱਸੂ, ਚਾਦਰ ਵਿਛਾ ਨਾਲ ਹੋ ਕੇ, ਤੱਤ ਤੱਤ ਨਾ ਕਰ।
ਪਰੇ ਹਟ। ਦੂਜਾ ਰੰਗ ਉਤਰ ਗਿਆ ਸਾਰੀਆਂ ਦਾ। ਆਹ ਹੀ ਚਾਦਰਾਂ ਸਹੀ ਰਹਿੰਦੀਆਂ, ਸਿੰਥੈਟਿਕ ਜੀਆਂ।
ਆਹ ਰੇ ਚੂਰਨ ਕਿੰਨੇ ਸਿੱਟੇ ਇੱਥੇ, ਹਾਲ ਲੈ ਲਾ। ਆਹ ਦੇਖੀ ਜੱਸੂ ਦੇ ਕੰਮ, ਆਹ ਰੇ ਜੱਸੂ ਦੇ ਕੰਮ।
ਜਿਹੜੇ ਕਾਟਨ ਦੀਆਂ ਨਾ, ਉਹ ਸਾਰੇ ਰੰਗ। ਚੱਕ ਦੋ ਯਾਰ, ਮੈਂ ਚਾਦਰ ਵਿਛਾਉਣੀ ਆ।
ਓਏ ਹੋਏ, ਓ ਹੋ
ਕੰਗੇ, ਰੁਕ ਜਾ।
ਪਰੇ ਹਟ ਸਾਰੇ, ਪਰੇ ਹਟ ਜਾ।
ਆਹ ਰੇ ਕੰਗੇ ਕਿੱਥੇ ਸਿੱਟੇ ਜੱਸੂ ਨੇ।
ਕੰਗੇ ਧੋਣ ਵਾਲੇ ਹੋਏ ਆ ਸਾਰੇ।
ਇਹ ਸਾਰੇ ਜੱਸੂ ਤੇਰੇ ਕੰਮ ਆ ਪੁੱਠੇ ਸਿੱਧੇ ਜਿੰਨੇ ਵੀ ਆ ਜ਼ਿੰਦਗੀ 'ਚ।
ਮੈਨੂੰ ਲੱਗਦਾ ਖਰੇ ਹੁਣ ਸਵੇਰ ਹੋਈ ਆ, ਸੋ ਗਏ ਨਾ ਉੱਠੀ ਹੁਣ।
ਲੈ, ਪਰੇ ਹਟ
ਮੈਂ ਮੈਂ
ਹੂੰ
ਜੱਸੂ, ਪਰੇ ਹਟ, ਪਰੇ ਹਟ।
ਤਾਂ ਕਦੀ ਦੁਪਹਿਰ ਨੂੰ ਸੌਂਦੀ ਨਹੀਂ ਹੁੰਦੀ, ਅੱਜ ਪਤਾ ਨਹੀਂ ਕਿੱਦਾਂ ਨੀਂਦ ਆ ਗਈ।
ਹੂੰ ਹੂੰ
ਜਦੋਂ ਸਾਰੇ ਸੁ- ਲੰਮੇ ਪਏ ਹੋਣ, ਮੈਂ ਨੀਂਦ ਆ ਜਾਂਦੀ।
ਨਾ
ਟੀਵੀ ਬੰਦ ਹੀ ਤਾਂ ਨੀਂਦ ਆ ਗਈ।
ਉੱਦਾਂ ਕਿਹੜਾ ਆਵਾਜ਼ ਸੁਣਦੀ ਇੱਧਰ। ਆਹ ਚਾਦਰ ਸੋਹਣੀ ਹੈ ਯਾਰ।
ਆਹ ਸੋਹਣੀ ਲੱਗਦੀ ਸਾਡੇ ਬੈੱਡ।
ਇਹ ਉਦੋਂ ਲਈਆਂ ਲਈਆਂ ਨਹੀਂ ਸੀ ਆਪਾਂ, ਪਰ ਸਰਾਣੇ ਸਰਾਣੇ ਇਹਦੇ ਪਾੜ ਗਏ ਸੀ ਤਾਂ ਮੈਂ ਮੰਮੀ ਨੂੰ ਦੇ ਦਿੱਤੀ ਸੀ।
ਹੂੰ ਡੱਬੀਆਂ ਵਾਲੀ ਚਾਦਰ ਆਹ ਸੋਹਣੀ ਆ।
ਹਾਂ ਸਹੀ ਸੋਹਣੀ ਆ ਬੈੱਡ ਤੇ, ਆਹ ਸੋਹਣੀ ਲੱਗਦੀ ਹੁੰਦੀ ਚਾਦਰ।
ਹੂੰ
ਲੈ
ਲੋ ਕਿੱਦਾਂ ਲੰਮੀ ਪਈ ਆ। ਆ ਦੇ ਆ ਦੇ ਆ ਦੇ ਆ ਦੇ, ਸਰਾਣਾ ਰੱਖ ਕੇ ਉੱਤੇ ਲੰਮੀ ਪੈ ਗਈ। ਇਹਨੂੰ ਪਤਾ ਨਹੀਂ ਆ ਬੈੱਡ ਤੇ ਵੀ ਲੰਮੀ ਪੈ ਜਾਵਾਂ।
ਓਏ
ਥੱਲੇ ਪੈ ਗਈ ਲੰਮੀ।
ਦੋ ਦਿਨ ਤੁਸੀਂ ਦੇਖੀ ਤਾਂ ਮਾੜਾ ਜਿਹਾ।
ਲੈ ਲਈ ਮੈਂ ਪਾਉਣਾ ਪੂਰਾ ਪਾਗਲ ਸਿੱਧੀ ਤੇ।
ਕਿੱਦਾਂ ਲੰਮੀ ਪਈ। ਸਰਾਣਾ ਕਹਿੰਦੀ ਕਰਿਆ ਚਾਦਰ ਹੀ ਆ ਸਰਾਣਾ।
ਇਹ ਕੀ ਗੱਲ ਆ, ਬਾਬੇ ਦੇ ਆਈਆਂ ਤੂੰ ਹੈਂ? ਆਹ ਦੇਖੋ ਜੀ ਜਸਲੀਨ ਸਾਡੀ ਨੂੰ ਅਕਲ,
ਘਰੇ ਆ ਗਈ ਲੰਮੀ ਪੈ ਗਈ ਏਦਾਂ ਏਦਾਂ
ਸਰਾਣਾ ਰੱਖ ਕੇ ਲੰਮੀ ਪੈ ਗਈ ਤੇ ਦਿੱਤਾ।
ਏਦਾਂ ਪੈ ਗਈ। ਉਹਦੇ ਥੱਲੇ ਮਜ਼ਾ ਆਉਂਦਾ ਪਿਆ ਉਹਦਾ ਹੈ ਨਾ।
ਹਾਂ
ਥੱਲੇ ਫਰਸ਼ ਕਿੰਨਾ ਗਰਮ ਹੋਣਾ।
ਬਹੁਤ ਗਰਮ ਆ ਫਰਸ਼ ਤਾਂ।
ਇੱਥੇ ਸੌਣਾ ਤੂੰ? ਕੀੜੀ ਮੂੰਹ 'ਚ ਵੜ ਜਾਣੀ, ਕੀੜੀ ਕੀੜੀ ਤੇਰੇ ਮੂੰਹ 'ਚ ਵੜ ਜਾਣੀ।
ਖਾ ਲੈਂਦੀ ਆ ਕੀੜੀਆਂ ਨੂੰ,
ਕੀੜੀਆਂ ਕੁੜੀਆਂ ਸਭ ਖਾ ਜਾਂਦੀ ਹੈ।
ਕਾਂਟੇ ਵੀ ਖਾ ਜਾਂਦੀ ਆ ਇਹਦਾ।
ਹਾਂ, ਸਰਾਣਾ ਇਹਦੇ ਨਾਲ ਦਾ ਹੀ ਚਾਦਰ ਨਾਲ ਦਾ ਆਹ ਵਾਲਾ।
ਗੰਦਾ ਬੈਠਾ ਸਰਾਣਾ।
ਇਹ ਸਰਾਣੇ ਫਟ ਗਏ ਜਲਦੀ।
ਲੈ ਲੈ ਆਈ ਜਮਾ।
ਦੇਖੋ ਜੀ ਦੇਖੋ, ਇਹ ਆਹ ਲੈ
ਹਾਏ ਕੰਮ ਕਿੱਥੇ ਵਾ।
ਚਲੋ ਮਾਮੀ ਇਹ ਇਹ ਮਾਰ ਤੋਂ ਅਗਲੇ ਪਾਸੇ ਆ ਫਿਰ ਬੁਆ
ਪੁੱਛਦੇ ਤੂੰ।
ਬੁਆ।
ਚਾਰ ਤੇ ਤਿੰਨ ਚਾਰ ਤਿੰਨ ਚਾਰ ਪੰਜ, ਪੰਜ ਰੱਖੜੀਆਂ ਨੇ। ਆਹ ਸਾਲੀ ਮੇਰੇ ਨੇ ਬੰਨੀ ਆ। ਆਹ ਬਾਈ ਸਾਲੀ ਨੂੰ ਵੀ ਸ਼ਗਨ ਵਜੋਂ ਪੰਜ ਸੌ ਰੁਪਇਆ ਦੇ ਦਿੱਤਾ ਫਿਰ ਆਪਾਂ। ਉਹਲੇ ਹੈਗਾ ਉਹਦੀ ਕਿਸਮਤ ਦਾ ਪੰਜ ਸੌ ਹੀ ਸੀ ਮੇਰੇ ਪਰਸ 'ਚ। ਨਹੀਂ ਤੁਹਾਨੂੰ ਜ਼ਿਆਦਾ ਦੇਣਗੇ, ਪੰਜ ਸੌ ਹੀ ਸੀ ਪਰਸ 'ਚ, ਪੰਜ ਸੌ ਹੀ ਦੇ ਦਿੱਤਾ ਉਹਨੂੰ।
ਹੂੰ, ਜਿੰਨੇ ਸੀ ਉਹਨੇ ਦੇ ਦਿੱਤੇ।
ਉਹ ਵੀ ਜੱਸੂ ਜਿਹੜੀ ਆ ਇੱਧਰ ਉੱਗੂ ਉੱਗੂ ਪੀ ਰਹੀ ਆ। ਜੱਸੂ ਨੂੰ ਤਿਆਰ ਕਰਨਾ ਆ, ਜੱਸੂ ਨੂੰ ਤਿਆਰ ਕਰਨਾ, ਜੱਸੂ ਨੂੰ ਤਿਆਰ ਕਰਨਾ ਆ। ਤੇ ਅਸੀਂ ਜਾ ਰਹੇ ਹਾਂ ਜੀ ਪ੍ਰੋਗਰਾਮ ਤੇ। ਤੇ ਪ੍ਰੋਗਰਾਮ ਜਿਹੜਾ ਹੈਗਾ ਉਹ ਤੁਹਾਨੂੰ ਆਪਾਂ ਕੱਲ੍ਹ ਸਾਰਾ ਦਿਖਾ ਦੇਣਾ ਆ, ਕਿਉਂਕਿ ਅੱਜ ਜਿਹੜਾ ਅਸੀਂ ਲੇਟ ਹੋ ਜਾਣਾ ਥੋੜ੍ਹਾ, ਤੇ ਫਿਰ ਕੱਲ੍ਹ ਨੂੰ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾ ਦਾਂਗੇ। ਤੇ ਇੱਧਰ ਮੈਡਮ ਦੀ ਲੁੱਕ ਵੀ ਦਿਖਾ ਦਈਏ। ਇੱਧਰ ਸਹਿਜੂ ਪਾ ਰਹੀ ਹੈ ਫਰੋਕ। ਜੱਸੂ ਦੇ ਕੰਮ ਦੇਖੋ, ਇਹ ਇਹ ਆ ਆ ਲੈ ਇਹ
ਹਾਏ ਮੇਰੇ ਤਾਂ ਫਰੋਕ ਹੀ ਨਹੀਂ ਪੈਂਦੀ ਪਈ।
ਨਾ ਪੁੱਤ ਨਾ ਕੱਢ, ਆ ਜਾ, ਆ ਚਲੀਏ, ਆ ਚਲੀਏ। ਤੇ ਦਾਦੀ ਇਹਨਾਂ ਦੀ ਚੱਲ ਗਈ ਆ ਪਹਿਲੇ ਹੀ ਪ੍ਰੋਗਰਾਮ ਤੇ, ਦਾਦੀ ਇਹਨਾਂ ਦੀ ਚੱਲ ਗਈ ਆ ਪਹਿਲੇ ਹੀ ਪ੍ਰੋਗਰਾਮ ਤੇ, ਤੇ ਅਸੀਂ ਜਿਹੜਾ ਉਹ ਜਾਣਾ ਹੈਗਾ ਆ। ਤੇ ਬਾਕੀ ਆ ਇਦਾਂ ਕਿ ਸਾਡੇ ਜਿਹੜੇ ਆ ਰੱਖੜੀ ਤੋਂ ਲੈ ਕੇ ਹੁਣ ਤੱਕ ਘੁੰਮਣ ਘਮਾਈ ਦੇ ਵਿੱਚ ਹੀ ਆ ਸਾਰਾ ਕੁਝ। ਤੇ ਅੱਜ ਅਸੀਂ ਜਾਣਾ ਆ ਪ੍ਰੋਗਰਾਮ ਤੇ, ਜਿੱਦਾਂ ਮੰਮੀ ਹੁਣਾਂ ਦੀ ਭੈਣ ਤੇ ਸਾਡੀ ਮਾਸੀ, ਤੇ ਉਹਨਾਂ ਦਾ ਘਰ ਵੀ ਤੁਹਾਨੂੰ ਦਿਖਾਲਾਂਗੇ ਤੇ ਸਾਰਾ ਕੁਝ ਦਿਖਾਲਾਂਗੇ ਤੁਹਾਨੂੰ ਉਹਦੇ ਵਿੱਚ ਵੀ ਵਲੌਗ ਦੇ ਵਿੱਚ। ਤੇ ਤੁਸੀਂ ਸਾਰੇ ਜਾਣੇ ਇੱਦਾਂ ਹੀ ਵਲੌਗ ਨਾਲ ਬਣੇ ਰਹੋ। ਦੇਖਦੇ ਹਾਂ ਜੇ ਅੱਜ ਵਿੱਚ ਐਡ ਹੋ ਸਕੇ ਤਾਂ ਅੱਜ ਕਰ ਦਾਂਗੇ, ਨਹੀਂ ਤਾਂ ਫਿਰ ਕੱਲ੍ਹ ਵਾਲੇ 'ਚ ਸਾਰਾ ਪ੍ਰੋਪਰ ਆਊਗਾ, ਕਿਉਂਕਿ ਹਨੇਰਾ ਹੋ ਗਿਆ ਜ਼ਿਆਦੇ ਤੇ ਸਾਨੂੰ ਉੱਧਰੋਂ ਆਉਂਦਿਆਂ ਨੂੰ ਵੀ ਟਾਈਮ ਲੱਗ ਗਿਆ। ਫਿਰ ਆ ਕੇ ਆਪਾਂ ਰੈਸਟ ਕੀਤੀ, ਸੌਂ ਸੂੰ ਗਏ ਸਾਰੇ ਜਾਣੇ, ਫਿਰ ਘਰ ਦੇ ਕੰਮ ਕਰਨੇ ਵਾਲੇ ਸੀ ਉਹ ਕੀਤੇ ਸਾਰੇ।
ਆ ਮੇਰੀ ਮੇਰੀ ਫਰਾਕ।
ਤੇ ਹੁਣ ਤੁਹਾਨੂੰ ਜੱਸੂ ਦੀ ਜੱਸੂ ਦੀ ਤਾਂ ਲੁੱਕ ਤਾਂ ਬਣਨੀ ਆ, ਤੇ ਸਹਿਜੂ ਦੀ ਲੁੱਕ ਦਿਖਾ ਦਿੰਦਾ ਹਾਂ ਕੀ ਹੈਗੀ ਆ।
ਹੈਲੋ।
ਆਹ ਦੇਖੋ ਜੀ, ਸਹਿਜੂ ਨੇ ਪਾ ਲਈ ਹੈਗੀ ਆ ਫਰੋਕ, ਦੱਸਿਓ ਕਿੱਦਾਂ ਦੀ ਲੱਗੀ ਇਹਨਾਂ ਨੂੰ ਫਰੋਕ ਪਾਈ। ਤੇ ਜਿਹੜੀ ਜੱਸੂ ਆ ਉਹ ਦੇਖ ਰਹੀ ਆ, ਹੱਸ ਰਹੀ ਆ, ਮਿੰਨਾ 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 ਪੱਪਾ ਉੱਤੇ ਪਾਉਂਦੀ ਭੰਗੜਾ ਨੀ ਕੁੜੀ ਜੱਟ ਨੂੰ ਪੱਟਣ ਦੀ, ਆਏ ਹਾਏ ਕੁੜੀ ਜੱਟ ਨੂੰ ਪੱਟਣ ਦੀ ਮਾਰੀ, ਨੈਣਾ ਪੱਪਾ ਉੱਤੇ ਪਾਉਂਦੀ ਭੰਗੜਾ ਨੀ ਕੁੜੀ ਜੱਟ ਨੂੰ ਪੱਟਣ ਦੀ।
ਹਾਏ ਸਾਫ ਮੇਰੀ।
ਤੇ ਪਾ ਲੈਂਦੇ ਸਾਨੂੰ ਕਿ ਆਪੇ ਨਾ ਖੇਲੂਗੀ ਉੱਥੇ, ਆਪਾਂ ਖੇਲ ਖੇਲੂਗੀ ਡਿੱਗੂਗੀ, ਪਾ ਲੈਂਦੇ ਚੁੱਪ ਹੁੰਦੀ ਆ।
ਕਰਾਉਣੀ ਨਾ ਸਾਡੀ ਜੀ।
ਇਹਨੂੰ ਵੀ ਪਤਾ ਹੋਣਾ ਚਾਹੀਦਾ ਗਰਮੀ 'ਚ ਕੀ ਪਾਉਣਾ। ਤੂੰ ਕੁੜੀਏ ਇਹ ਚੀਜ਼ਾਂ ਛੱਡੀ ਨਾ, ਇਹਨਾਂ ਦੁਆਲੇ ਰੱਖੀ ਤੂੰ ਆਪਣਾ ਕੰਮ, ਬਸ ਪਰਸ ਦੁਆਲੇ ਰਿਹਾ ਕਰ। ਤੇ ਜੱਸੂ ਦੇ ਨਹੀਂ ਪਾਉਣਾ, ਜੱਸੂ ਨੂੰ ਨਹੀਂ ਲੈ ਕੇ ਜਾਣਾ ਆਪਾਂ, ਜੱਸੂ ਨੂੰ ਨਹੀਂ ਲੈ ਕੇ ਜਾਣਾ।
ਮੈਂ ਤੇਰਾ ਪੁੱਛਿਆ ਕਿੰਨੇ ਮਾਰਿਆ?
ਚਲੋ ਸੋ ਕੱਪੜੇ ਪਾ ਜਾ, ਕੱਪੜੇ ਪਾਈਏ, ਆਇਆ ਚਲੀਏ ਚਲੀਏ ਫਿਰ ਸਾਡੂ ਤੇਰੀ ਚੱਲੀ ਆ।
ਤੇ ਇਧਰ ਮੈਡਮ ਲਓ ਜੀ, ਮੈਂ ਮੈਂ ਕੀ ਪਾਉਣਾ ਹੈ,
ਮੈਨੂੰ ਪਤਾ ਦੱਸ ਜੋ ਪਾਣਾ ਪਾ। ਹਾਏ
ਵੀਹ ਕੱਪੜੇ ਮੈਨੂੰ ਲੱਗ ਗਏ, ਵੀਹ ਕੱਪੜੇ ਤਾਂ ਮੈਨੂੰ ਲੱਗ ਗਏ
ਪੈਂਟ ਸ਼ਰਟ ਪਾ ਕੇ ਚੱਲਣਾ ਮੈਂ। ਇੱਧਰ ਮੈਡਮਾਂ ਨੇ ਤਾਂ ਪਾ ਲਿਆ ਆਪਣਾ ਉਹ।
ਪਾਪਾ, ਵੀਹ ਕੱਪੜੇ ਮੈਨੂੰ ਲੱਗ ਗਏ ਬਦਲ ਕਰਨ ਨੂੰ।
ਸੱਚ ਸਹਿਜੂ ਨੇ ਵੀ ਕੱਪੜੇ ਚੇਂਜ ਕਰ ਲਏ। ਸਹਿਜੂ ਤੂੰ ਵੀ ਦਿਖਾ।
ਵੀਹ ਕੱਪੜੇ ਲੱਗ ਗਏ ਕੱਪੜੇ ਚੇਂਜ ਕਰਨ ਨੂੰ।
ਵੀਰ ਸਹਿਰ ਦੇ ਪਾਏ ਲਾ ਲਾ ਕੇ
ਸਹਿਜੂ ਨੇ ਇਹ ਪਾ ਲਏ, ਲੈ ਉਹ ਸੌਂ ਵੀ ਗਈ ਮੈਡਮ।
ਉਹ ਡਿੱਗ ਗਈ ਉਹ।
ਤੇ ਇੱਧਰ ਇਹਨਾਂ ਦੀ ਤਿਆਰੀਆਂ ਹੋ ਰਹੀਆਂ ਆ। ਮਜੈਂਟਾ ਸੂਟ ਦੱਸਿਓ ਕਿੱਦਾਂ ਲੱਗ ਰਿਹਾ, ਵਧੀਆ ਲੱਗ ਰਿਹਾ? ਚਿੜਾ ਕਾਹਤੋਂ ਪੈਂਦੀ ਹੈ ਯਾਰ? ਹੈਂ, ਚਿੜਾ ਕਾਹਤੋਂ ਪੈਂਦੀ ਆ?
ਹੈਂ ਹਵਾ ਮੈਂ
ਮੇਰੇ ਤਾਂ ਵਾਲ ਹੀ ਕੁੰਡਲ ਆ ਸਾਰੇ। ਸਹਿਜੂ ਦੀ ਆ ਵੀ ਡਰੈਸ ਸੋਹਣੀ ਲੱਗਦੀ ਯਾਰ, ਜੇ ਕਿਤੇ ਬਲੂ ਰੰਗ ਦੀ ਏਦਾਂ ਰੰਗ ਚੁੰਨੀ ਹੁੰਦੀ ਹੋਰ ਸੋਹਣੀ ਲੱਗਣੀ ਸੀ।
ਚੁੰਨੀ ਥੋੜੀ ਲਈ ਦੀ ਇਹਨਾਂ ਨੂੰ ਦੱਸ।
ਉਦਾਂ ਇਦਾਂ ਡਰੈਸ ਨਾਲ ਮੈਚਿੰਗ ਵਧੀਆ ਲੱਗਦੀ ਭਾਈ।
ਚਲੋ, ਟਾਈਮ ਕੀ ਹੋਇਆ?
ਮੈਚਿੰਗ ਫੁੱਲਾਂ ਦੀ ਸੋਹਣੀ ਆ।
ਸਾਢੇ ਅੱਠ ਹੋ ਗਏ, ਨਿਕਲੀਏ ਫਿਰ।
ਤੇ ਹੋਰ ਹੁਣ ਨਿਆਣਾ ਸਵੇਰੇ ਸਕੂਲੇ ਵੀ ਜਾਣਾ ਆ।
ਚਲੋ ਚਲੋ, ਚਿੜਾਂ ਨਹੀਂ ਨਿਕਲਦੀਆਂ ਪਈਆਂ।
ਪਾਪਾ, ਇਹਨਾਂ ਸੈਂਡਲ ਸੋਹਣੇ ਲੱਗਣੇ ਆ ਕਿ ਬੂਟ ਸੋਹਣੇ ਲੱਗਣੇ
ਤੁਸੀਂ ਹੁਣ ਕੀ ਕਰਨਾ? ਜੂੜਾ ਕਰਨਾ?
ਹਾਂ,
ਆ?
ਜੂੜਾ ਕਰਨਾ ਜਾਂ ਗੁੱਤਾ ਕਰਨਾ?
ਜੂੜੇ ਕਰਨਾ ਹੋਰ ਮੇਰੇ ਹੋਏ ਸਟਾਈਲ ਕਿਹਨੇ ਕਰਨਾ?
ਪਾਪਾ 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 ਇਹਨਾਂ ਸੈਂਡਲ ਸੋਹਣੇ ਲੱਗਣੇ ਆ ਕਿ ਉਹ ਬੂਟ ਸੋਹਣੇ ਲੱਗਣੇ?
ਹੂੰ ਸੈਂਡਲ ਹੀ ਪਾ ਲਾ ਯਾਰ,
ਸੈਂਡਲ ਹੀ ਸੋਹਣੇ ਲੱਗਣੇ, ਮੰਮਾ ਕਹਿੰਦੀ ਬੂਟ ਸੋਹਣੇ ਲੱਗਣੇ।
ਬੂਟ ਵਧੀਆ ਲੱਗੂਗਾ ਇਹਨਾਂ ਤੇ। ਕੂਲਰ ਕੁੰਡੇ ਕੰਡੇ ਲਾ ਦਵਾਂ, ਜਿੰਦੇ ਜਿੰਦੇ ਲਾ ਦਵਾਂ,
ਤੁਹਾਨੂੰ ਸਾਰਿਆਂ ਨੂੰ ਮੈਂ ਗੱਲ ਦੱਸਾਂ,
ਜਿੰਦੇ ਜਿੰਦੇ ਲਾ ਦਈਏ ਭਾਈ। ਘਰ ਦੇ ਹੈ ਨਹੀਂ ਘਰ ਤੇ ਬਾਪੂ ਸਾਡਾ ਗਿਆ ਹੈਗਾ। ਜਿੰਦੇ ਚੱਕ ਜਿੰਦੇ। ਬਾਪੂ ਸਾਡਾ ਸੇਵਾ ਤੇ ਗਿਆ ਆ ਤੇ ਮਾਤਾ ਗਈ ਆ ਭੈਣ ਆਪਣੀ ਦੇ ਤੇ ਮੇਰੀ ਮਾਸੀ ਦੇ।
ਮੈਂ ਸਾਡੀ ਬਾਹਰ ਸੀਗੀ ਆ।
ਸਹਿਜੋ ਡਰੈਸਾਂ ਚੇਂਜ ਕਰੀ ਜਾਂਦੀ ਆ, ਜੱਸੂ ਸੁੱਤੀ ਪਈ ਆ।
ਓ ਜੀ, ਹੁਣ ਇਹ ਰੈਡੀ ਹੋਣ ਡਏ ਆ, ਮੈਂ ਹੋ ਗਈ ਆ ਰੈਡੀ।
ਮੈਂ ਯਾਰ ਕੁੜਤਾ ਪਾਉਣਾ, ਨੂੰ ਟਾਈਮ ਲੱਗ ਜਾਣਾ।
ਹਾਂ, ਮੈਂ ਕਿਹਾ ਮੈਂ ਕਿਹਾ ਸੀ ਨਾ ਕੁੜਤਾ ਪਜਾਮਾ ਹੀ ਪਾਉਣਾ।
ਪਹਿਲਾਂ ਕੀ ਕਰਦੇ ਸੀ ਤੁਸੀਂ? ਪ੍ਰੈਸ ਕਰਦੇ ਉਹਨੂੰ।
ਮੈਂ ਕਿਹਾ ਸੀਗਾ ਨਾ, ਮੈਂ ਕਿਹਾ ਸੀਗਾ ਨਾ ਕੁੜਤਾ ਪਜਾਮਾ ਹੀ ਪਾਉਣਾ
ਪਹਿਲਾਂ ਪ੍ਰੈਸ ਕੀਤਾ ਨਹੀਂ ਉਹਨੂੰ।
ਮੇਰੇ ਬੂਟ ਕਿੱਥੇ ਆ?
ਪਾਪਾ ਨੇ।
ਬੂਟ ਕੀ ਕਰਨੇ ਆ?
ਚੱਪਲਾਂ ਪਾ ਕੇ ਚੱਲੀਏ?
ਤਾਂ ਹੋਰ
ਚੱਪਲਾਂ
ਜੁੱਤੀ ਪਾਉਣੀ ਪੈਣੀ।
ਬੂਟ ਵੀ ਪਾ ਲਓ, ਜਰਾਬਾਂ ਹੀ ਪਾਉਣੀਆਂ ਹੁਣ।
ਆਹੋ, ਤਾਂ ਚੱਪਲਾਂ ਪਾ ਕੇ ਵੀ ਜਾ ਸਕਦੇ ਆ।
ਆਹੋ, ਉੱਥੇ ਕੀ ਆ? ਜੇ ਚਾਲੂ ਹੀ ਗੱਡੀ ਵਧੀਆ।
ਨਹੀਂ ਨਹੀਂ, ਚੱਪਲਾਂ ਨਾਲ ਚੱਪਲਾਂ ਵਿੱਚ ਫਸੀ ਜਾਣੀ।
ਪਾ ਹੀ ਲੈਂਦੇ ਯਾਰ।
ਚੱਲ ਪਾ ਲਓ।
ਲੈ ਜਰਾਬਾਂ ਕੌਣ ਲੈ ਕੱਢ ਕੇ?
ਹੁਣ ਜਰਾਬਾਂ ਲੱਭੀ ਜਾਓ।
ਏਦਾਂ ਕਰੋ, ਰਹਿ ਹੀ ਜਾਓ ਤਾਂ ਇੰਨੀ ਗਰਮੀ ਚ।
ਉਹ ਤੇ ਏਦਾਂ ਨਹੀਂ ਹੁੰਦਾ ਪੁੱਤ। ਲੈ
ਇੱਕ ਜਰਾਬ ਮੈਂ ਹੁਣ ਜਰਾਬਾਂ ਨੀ ਲੱਭਦੀਆਂ।
ਜਰਾਬਾਂ ਅੱਜ ਤਾਂ ਲਾਈਆਂ ਮੈਂ
ਉਹ ਕੱਪੜੇ ਧੋਣ ਵਾਲੇ ਤੇ ਨੀ ਰੱਖਤੀਆਂ ਮੈਂ ਚੱਕ ਕੇ?
ਯਾਰ, ਨਿੱਕੀਆਂ ਜਰਾਬਾਂ ਦਾ ਇਹੀ ਪੰਗਾ।
ਕੱਪੜੇ ਧੋਣ ਵਾਲੇ ਚ ਰੱਖਤੀਆਂ ਹੋਣੀਆਂ।
ਕਿੱਧਰ?
ਹਮ, ਕੱਪੜੇ ਧੋਣ ਵਾਲੇ ਬਾਥਰੂਮ ਚ ਦੇਖ ਕੇ ਆਵੋ। ਮੈਂ ਇੱਧਰ ਦੇਖਦੀ ਹਾਂ। ਆਹ ਦੇ ਇੱਕ ਹੈਗੀ ਆ, ਇੱਕ ਇੱਥੇ ਹੋਣੀ ਬਾਥਰੂਮ ਚ। ਓਏ।
ਹਾਏ,
ਲੈ
ਮਿਲੀ? ਹਾਂ, ਲੈ ਲਾ।
ਮਿਲੀ ਹੋ ਗਈ ਹੈ।
ਹੁਣ ਫੇ
ਪਾਣੀ ਸਿੱਟੀ ਐ, ਹੁਣ ਗਿੱਲੀ ਪਾ ਲਵਾਂ?
ਗਿੱਲੀ ਕਾਹਨੂੰ ਪਾਉਣੀ ਆ? ਹੋਰ ਲੱਭ ਲਓ ਉੱਥੋਂ ਹੁਣ। ਚਲੋ
ਬਿਨਾਂ ਜਰਾਬਾਂ ਤੋਂ ਚੱਲ ਜਾਂਦੇ। ਚੱਪਲਾਂ ਪਾ ਕੇ ਚੱਲ ਜਾ।
ਚਲੋ, ਹੋ ਗਏ ਆ, ਬਸ ਇੰਨਾ ਕੀ ਤਿਆਰ ਹੋਣਾ ਸੀ।
ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਸਾਰਾ ਪ੍ਰੋਗਰਾਮ।
ਹਨੇਰੇ 'ਚ ਕੀ ਤਿਆਰ ਹੋਣਾ ਆ।
ਜਿਹੜੇ ਪ੍ਰੋਗਰਾਮ ਅਸੀਂ ਜਾਣਾ ਆ, ਉਹ ਤੁਹਾਨੂੰ ਦਿਖਾਉਂਦੇ ਆ। ਜੱਸੂ ਦੇ ਬੂਟ ਖਾਣੇ ਹੋ? ਖਾਣੇ ਜੱਸੂ ਦੀ ਬੋਤਲ।
ਦੱਸੋ ਬੋਤਲ ਕਰਨੀ
ਚਲੋ ਫਿਰ ਕਰਦੇ ਹਾਂ ਪ੍ਰੋਗਰਾਮ ਬੰਦ।
ਜੱਥੇ ਨੇ ਦੁੱਧ ਮੰਗ ਲਿਆ।
ਰੱਖਣ ਲੱਗੇ ਆ ਹੁਣ ਅੰਦਰ। ਤੇ ਆਹ ਸੈਜੂ ਦੀ ਡਰੈਸ ਆ।
ਡਰੈਸ ਆਹੀ ਦਿਖਾਈ ਦੇਣੀ ਮੇਰੀ,
ਹੋਰ
ਡਰੈਸ ਹੀ ਦਿਖਾਈ ਦੇਣੀ ਮੇਰੀ।
ਇਹ ਲਾਉਂਦੇ ਆ ਕੁੰਡੇ। ਉਹਦਾ ਅਸੀਂ ਵਾਪਸ ਆ ਜਾਣਾ ਘਰੇ।
ਆ ਜਾਣਾ ਛੇਤੀ। ਉਹਦਾ ਜਿੰਦੇ ਕਿੱਥੇ ਆ?
ਪੰਜ ਮਿੰਟ ਲੱਗਣੇ ਸਿਰਫ।
ਪੰਜ ਮਿੰਟ ਹੀ ਲੱਗ।
ਜਿੰਦੇ ਅੰਦਰ ਆ।